ਅਕਾਲੀ ਤੇ ਕਾਂਗਰਸ ਤਾਂ ਕੰਧਾਂ ਫੜ ਫੜ ਤੁਰਨ ਲੱਗ ਗਏ ਹੁਣ, ਐ ਸਿੱਧਾ ਤੁਰਿਆ ਨਹੀਂ ਜਾਂਦਾ। ਕਾਰਨ ਸੋਚੀ ਤਾਂ ਇਹ ਬੈਠੇ ਸੀ ਵਾਰੀ ਆਊਗੀ, ਹੁਣ ਵਾਰੀ ਵੀ ਨਹੀਂ ਆਉਂਦੀ ਲੱਗਦੀ ਇਹਨਾਂ ਨੂੰ। ਉਹ ਕਹਿੰਦੇ ਅੱਛਾ ਪੰਜ ਸਾਲ ਇਹਨਾਂ ਤੋਂ ਕੱਟੇ ਨਹੀਂ ਜਾਣੇ ਅਗਲੇ, ਕਿਉਂਕਿ ਇਹਨਾਂ ਦੇ ਜਵਾਕ ਜੇ ਵੀ ਉਹੋ ਜਿਹੇ ਨੇ, ਉਹਨੂੰ ਹੋਰ ਕੱਖ ਨਹੀਂ ਆਉਂਦਾ, ਆਪਾਂ ਤਾਂ ਹੋਰ ਕੰਮ ਕਰ ਲਾਂਗੇ। ਆਪਾਂ ਨਾਲ ਕੀ ਹੈ, ਮੈਂ ਤਾਂ ਇੰਜਣ ਵੀ ਬੰਨਣ ਜਾਣਦਾ, ਆਸ਼ਾ ਟਰੈਕਟਰ ਚਲਾਉਂਦੇ ਰਹੇ ਹਾਂ, ਕਿਉਂਕਿ ਮਾੜਾ ਟਰੈਕਟਰ ਮਿਸਤਰੀ ਬਣਾ ਦਿੰਦਾ ਜੀ, ਦੋ ਵਾਰੀ ਤਾਂ ਬਾਂਹ ਤੋੜੀ ਹੋਈ ਹੈ ਜੀ ਹੈਂਡਲ ਨੇ। ਆਪਾਂ ਤਾਂ ਕੋਈ ਹੋਰ ਕੰਮ ਵੀ ਕਰ ਲਾਂਗੇ, ਇਹਨਾਂ ਦੇ ਜਵਾਕਾਂ ਨੂੰ ਕੱਖ ਨਹੀਂ ਆਉਂਦਾ, ਇਹ ਤਾਂ ਇੱਧਰ ਹੀ ਰਹਿੰਦੇ ਨੇ ਬਸ। ਜੇ ਚੇਅਰਮੈਨ ਨਾ ਬਣਨ ਨਾ, ਇਹ ਇੱਕ ਦੂਜੇ ਦੇ ਵਿੱਚ ਵੱਜਣ ਲੱਗ ਜਾਂਦੇ ਨੇ ਵੀ ਕੀ ਆਹ ਕੀ ਹੋ ਗਿਆ ਯਾਰ। ਸੋ ਇਸ ਕਰਕੇ ਤੁਹਾਡੇ ਕੋਲੇ ਆਇਆ, ਮੀਡੀਆ ਖੜਾ ਹੈ ਅਮਰਗੜ੍ਹ ਦਾ, ਮੇਰੇ ਮਿੱਤਰ ਨੇ ਪੁਰਾਣੇ, ਇਹਨਾਂ ਦੇ ਕੈਮਰੇ ਰਾਹੀਂ ਵੀ ਤੁਸੀਂ ਸੁਣਦੇ ਹੋਵੋਗੇ ਹਰ ਰੋਜ਼ ਕਿ ਪੰਜਾਬ ਦੇ ਵਿੱਚ ਲੋਕ ਪੱਖੀ ਕੰਮ ਚੱਲ ਰਹੇ ਨੇ। ਹੁਣੇ ਹੁਣੇ ਮੈਂ ਦਿੱਲੀ ਫੂਡ ਮਿਨਿਸਟਰ ਨੂੰ ਮਿਲ ਕੇ ਆਇਆ, ਭਾਈ ਸਾਡੀ ਜੀਰੀ ਚੱਕਣ ਦਾ ਪ੍ਰਬੰਧ ਹੁਣੇ ਕਰ ਲਓ, ਆੜ੍ਹਤੀਆਂ ਦੇ ਕਮਿਸ਼ਨ ਬਾਰੇ ਹੁਣੇ ਹੀ ਵਧਾ ਦਿਓ, ਕਿਉਂਕਿ ਅਸੀਂ ਖੱਜਲ ਖੁਆਰ ਨਹੀਂ ਹੋਣਾ ਚਾਹੁੰਦੇ ਮੰਡੀਆਂ 'ਚ, ਔਰ ਐਫ ਸੀ ਆਈ ਨੇ ਚੱਕਣਾ ਹੁੰਦਾ ਹੋਏ। ਸੋ ਮੈਂ ਤਾਂ ਮੈਨੂੰ ਤਾਂ ਲੋਕਾਂ ਜਾਏ ਬਿਨਾਂ ਮੇਰਾ ਦਿਲ ਨਹੀਂ ਲੱਗਦਾ। ਜੇ ਮੈਂ ਦੋ ਦਿਨ ਘਰੇ ਰਹਿ ਲਾਂ, ਮੈਨੂੰ ਐਂ ਲੱਗਣ ਲੱਗ ਜਾਂਦਾ ਮੈਂ ਧਰਤੀ ਤੇ ਬੋਝ ਆ ਯਾਰ, ਵੀ ਦੋ ਦਿਨ ਹੋ ਗਏ ਕਿਤੇ ਗਈ ਨਹੀਂ। ਇਹ ਸਾਲ 'ਚ ਦੋ ਦਿਨ ਨਹੀਂ ਨਿਕਲਦੇ ਸੀ। ਉਹ ਮੈਨੂੰ ਦੱਸਿਆ ਸਿਕਿਉਰਿਟੀ ਵਾਲਿਆਂ ਨੇ, ਜਿਹੜੇ ਗੱਡੀਆਂ, ਉਹ ਗੱਡੀਆਂ ਤਾਂ ਉਹੀ ਨੇ ਨਾ, ਉਹ ਕਹਿੰਦੇ ਜੀ ਦੂਜੇ ਦਿਨ ਜਾਂ ਤੀਜੇ ਦਿਨ ਗੱਡੀਆਂ ਸਟਾਰਟ ਕਰਨੀਆਂ ਪੈਂਦੀਆਂ ਸੀ, ਬੈਟਰੀ ਨਾ ਸੌਂ ਜੇ ਕਿਤੇ, ਕਿਉਂਕਿ ਉਹ ਕਿਹੜਾ ਤੋਰਦੇ ਸੀ, ਕਿਤੇ ਜਾਂਦੇ ਸੀ। ਲੈ ਇਹਨਾਂ ਨੂੰ ਸ਼ਰਤ ਲਾ ਲਓ, ਬੈਟਰੀ ਸੌਣ ਦਾ ਵੀ ਨਹੀਂ ਪਤਾ ਹੋਣਾ ਇਹਨਾਂ ਨੂੰ ਵੀ ਬੈਟਰੀ ਸੌਂਦੀ ਕਿਵੇਂ ਹੁੰਦੀ ਹੈ, ਕੀ ਹੁੰਦਾ ਇਹ। ਆਪਾਂ ਤਾਂ ਅਮਰਗੜ੍ਹ ਵਾਲੇ ਹਾਂ, ਆਪਾਂ ਤਾਂ ਮਿਸਤਰੀਆਂ ਦਾ ਇਲਾਕਾ ਹੈ, ਤਾਂ ਬਾਗੜੀਆਂ, ਅਮਰਗੜ੍ਹ, ਨਾਭਾ ਸਾਰਾ ਇਹ ਤਾਂ ਹਰ ਘਰ 'ਚ ਨਾਟਾ ਉੱਨੀ ਬਾਈ ਦੀ ਚਾਬੀ ਹੈ।
ਤੋਤਾ ਰੈਂਚ, ਲੈ ਤੋਤਾ ਰੈਂਚ ਪੁੱਛ ਕੇ ਦਿਖਾਇਓ ਵੀ ਕੀ ਹੁੰਦਾ ਇਹਨਾਂ ਨੂੰ ਪੁੱਛ ਕੇ, ਜਾਂ ਚਿਕ ਨਟ ਪੁੱਛਿਓ, ਕਹਿੰਦੇ no chick nut, we don't know about chick nut. ਸੋ ਤੁਸੀਂ ਸਾਥ ਦਿਓ, ਐਸੇ ਸਬਕ ਇਹਨਾਂ ਨੂੰ ਸਿਖਾਵਾਂਗੇ ਜਿਹੜਾ ਇਹਨਾਂ ਨੇ ਆਪਣੀਆਂ ਨਸਲਾਂ ਖਰਾਬ ਕੀਤੀਆਂ। ਆਪਾਂ ਇਹਨਾਂ ਨੂੰ ਦੱਸਾਂਗੇ ਕਿ ਜੇ ਆਮ ਲੋਕਾਂ ਦੇ ਹੱਥ 'ਚ ਰਾਜ ਆ ਜੇ ਤਾਂ ਆਮ ਲੋਕ ਕਿਵੇਂ ਆਪਣਾ ਤਸੱਵਰ, ਆਪਣੇ ਹਾਲਾਤ ਬਦਲ ਸਕਦੇ ਆ, ਬਸ਼ਰਤੇ ਕਿ ਆਮ ਲੋਕਾਂ ਦੇ ਹੱਥ 'ਚ ਰਾਜ ਆ ਜੇ। ਇਹਨਾਂ ਨੇ ਤਾਂ ਹੋਰ ਕਿਸੇ ਬਾਰੇ ਸੋਚਿਆ ਹੀ ਨਹੀਂ। ਮੇਰਾ ਪੁੱਤ, ਮੇਰਾ ਭਤੀਜਾ, ਮੇਰਾ ਸਾਲਾ, ਮੇਰਾ ਜੀਜਾ, ਬਸ ਇਹ ਦੁਕਾਨ ਗਏ ਹੀ ਨਹੀਂ।